ਲੋ ਵੀ ਮਿੱਤਰੋ, ਅੱਜ ਆ ਗਏ ਪਿੰਡ ਮਾਸੀਕੇ, ਜ਼ਿਲ੍ਹਾ ਪੈ ਜਾਂਦਾ ਮੋਗਾ, ਬਰਨਾਲੇ ਤੋਂ ਪੱਚੀ ਕਿਲੋਮੀਟਰ ਦੂਰ ਆ, ਬਰਨਾਲੇ ਦੀ ਹੱਦ ਤੇ ਆ। ਤੇ ਮੇਰੇ ਨਾਲ ਬਾਈ ਬਿੱਟੂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਆੜਤੀਏ ਵੀ ਨੇ ਤੇ ਇਹ ਪਿਛਲੇ ਕੁਝ ਲੰਬੇ ਸਮੇਂ ਤੋਂ ਕੰਬਾਈਨਾਂ ਦਾ ਕੰਮ ਕਰਦੇ ਆ। ਬਾਈ ਦੀ ਆਪਾਂ ਜ਼ੁਬਾਨੀ ਸੁਣਦੇ ਆ। ਬਾਈ, ਕਿੰਨੇ ਟਾਈਮ ਤੋਂ ਤੁਸੀਂ ਕੰਬਾਈਨਾਂ ਦਾ ਕੰਮ ਕਰਦੇ ਹੋ?
ਮਸ਼ੀਨਾਂ ਦਾ ਕੰਮ ਕੰਬਾਈਨਾਂ ਦਾ ਜੀ ਆਪਾਂ ਮੰਨ ਲਓ ਵੀ ਉੱਨੀ ਸੌ ਸਤਾਨਵੇਂ ਚ ਬਲਕਾਰ ਕੰਬਾਈਨ ਲਈ ਸੀਗੀ ਜੀ ਬਜ਼ੁਰਗਾਂ ਨੇ।
ਉੱਨੀ ਸੌ ਸਤਾਨਵੇਂ ਦੇ ਵਿੱਚ।
ਹਾਂ, ਸਾਡੇ ਦਾਦਾ ਸਾਹਿਬ ਨੇ, ਦਾਦਾ ਜੀ ਨੇ ਉੱਨੀ ਸੌ ਸਤਾਨਵੇਂ ਚ ਬਲਕਾਰ ਲਈ ਸੀ।
ਹਾਂਜੀ ਹਾਂਜੀ।
ਉਦੋਂ ਤੋਂ ਲੈ ਕੇ ਮੰਨ ਲਓ ਵੀ ਅੱਜ ਤਾਈਂ ਅਸੀਂ ਬਲਕਾਰ ਹੀ ਚਲਾਉਣੇ ਆ ਤੇ ਬਲਕਾਰ ਹੀ ਵੇਚਦੇ ਆ।
ਬਲਕਾਰ ਦੇ ਫੈਨ ਹੋ ਬਸ,
ਫੈਨ ਆ ਬਲਕਾਰ ਦੇ ਜੀ। ਇਸ ਤੋਂ ਬਾਅਦ ਕੋਈ ਦੂਜੀ ਤਾਂ ਰਹਿ ਹੈ ਹੀ ਨਹੀਂ ਵੀ ਆਪਾਂ ਹੋਰ ਮਸ਼ੀਨ ਲੈ ਕੇ ਜਾਂ ਕੋਈ ਸੇਲ ਕਰਨ ਦੀ ਖਾਤਰ ਵੀ ਅਸੀਂ ਸਟੈਂਡਰਡ ਜਾਂ ਕੋਈ ਹੋਰ ਮਸ਼ੀਨ ਨਹੀਂ ਲੈਂਦੇ, ਕੋਈ ਵੀ ਮਾਰਕਾ, ਕੱਲੀ ਬਲਕਾਰ ਹੀ ਸੇਲ ਕਰਨੀ ਹੈ ਤੇ ਕੱਲੀ ਬਲਕਾਰ ਹੀ ਚਲਾਉਣੀ ਹੈ।
ਕੱਲੀ ਬਲਕਾਰ ਹੈ। ਠੀਕ ਆ। ਤੇ ਬਾਈ ਜਿਹੜੀ ਆਹ ਬਲਕਾਰ ਖੜੀ ਆ, ਇਹ ਕਿੰਨਾ ਮਾਡਲ ਆ?
ਹਾਂਜੀ, ਇਹ ਦੋ ਹਜ਼ਾਰ ਬਾਈ ਦੇ ਨੌਵੇਂ ਮਹੀਨੇ ਦੀ ਆ।
ਦੋ ਹਜ਼ਾਰ ਬਾਈ ਦੇ ਨੌਵੇਂ ਮਹੀਨੇ ਦਾ।
ਬਾਈ ਦੇ ਨੌਵੇਂ, ਹਾਂਜੀ, ਨੌਵੇਂ ਮਹੀਨੇ ਦੀ।
ਠੀਕ ਆ। ਤੇ ਕੰਡੀਸ਼ਨ ਪੱਖੋਂ ਤਾਂ ਫਿਰ
ਕੰਡੀਸ਼ਨ ਪੱਖੋਂ ਜਮਾ ਓਕੇ ਆ ਜੀ। ਚੁਰੰਜਾ ਇੰਚੀ ਚੌਦਾਂ ਫੁੱਟ ਕਟਰ ਚ ਆ, ਫੁੱਲ ਡੀਲਕਸ ਮਸ਼ੀਨ ਆ ਜੀ।
ਇਹ ਕਿੰਨੇ ਸੀਜ਼ਨ ਚੱਲੀ ਹੋਈ ਆ ਬਾਈ? ਇਹ
ਇਹ ਜੀ ਤਕਰੀਬਨ ਪੰਜ ਸੀਜ਼ਨ ਚੱਲੀ ਹੋਈ ਹੈ ਜੀ।
ਪੰਜ ਸੀਜ਼ਨ ਚੱਲੀ ਹੋਈ ਆ। ਤੇ ਇਹਦੇ ਉੱਤੇ ਉੱਪਰ ਆ ਗਿਆ ਉਨਾਹਠ ਗਿਆਰਾਂ,
ਹਾਂਜੀ, ਉਨਾਹਠ ਗਿਆਰਾਂ ਡੀ ਆਈ ਹੋਇਆ, ਤਿਰਾਨਵੇਂ ਮਾਡਲ ਆ।
ਚੁਰਾਨਵੇਂ ਮਾਡਲ, ਤਿਰਾਨਵੇਂ ਮਾਡਲ,
ਤਿਰਾਨਵੇਂ ਜੀ, ਤਿਰਾਨਵੇਂ ਮਾਡਲ, ਚਿੱਪ ਵਾਲੀ ਕਾਪੀ, ਪਾਸਿੰਗ ਦੋ ਹਜ਼ਾਰ ਛੱਬੀ ਤਾਈਂ ਕਾਪੀ ਦੀ।
ਪਾਸਿੰਗ ਵੀ ਹੈਗੀ ਆ।
ਹਾਂਜੀ, ਪਾਵਰ ਸਟੀਅਰਿੰਗ ਆ। ਜੇ ਕਿਸੇ ਭਰਾ ਨੇ ਸੈੱਟ ਲੈਣਾ ਹੋਇਆ ਤਾਂ ਆਪਾਂ ਸੈੱਟ ਵੀ ਦੇ ਦਿਆਂਗੇ।
ਸੈੱਟ ਦੀ ਕੀਮਤ ਕੀ ਹੈ?
ਸੈੱਟ ਦੀ ਜਿਹੜੀ ਡਿਮਾਂਡ ਬਾਰਾਂ ਲੱਖ ਰੁਪਏ ਆ, ਮੰਨ ਲਓ ਵੀ ਦੇਣ ਲੈਣ ਜਾਂ ਕਰਦੇ ਕੋਈ ਮਾਨਤਾਨ ਕਰ ਦਿਆਂਗੇ।
ਬਾਰਾਂ ਲੱਖ ਚੋਂ ਮਾਨਤਾਨ ਕਰ ਦਾਂਗੇ ਪੂਰੇ ਸੈੱਟ ਦੀ।
ਹਾਂਜੀ, ਪੂਰੇ ਸੈੱਟ ਦਾ ਜੀ।
ਜੇ ਬਿਨਾਂ ਟਰੈਕਟਰ ਤੋਂ ਦੇਣੀ ਹੋਵੇ ਆਪਾਂ
ਬਿਨਾਂ ਟਰੈਕਟਰ ਤੋਂ ਕੱਲੀ ਮਸ਼ੀਨ ਆਪਾਂ ਸਾਢੇ ਨੌ ਲੱਖ ਰੁਪਏ ਦੀ ਦੇ ਦਿਆਂਗੇ ਜੀ।
ਸਾਢੇ ਨੌ ਲੱਖ ਰੁਪਏ ਦੀ।
ਹਾਂਜੀ,
ਤੇ ਹਜੇ ਇੱਧਰ ਵੀ ਜਿਹੜੀਆਂ ਇੱਧਰ ਬਾਈ, ਪਹਿਲਾਂ ਬਾਈ ਦੇ ਸੈੱਟ ਦਿਖਾ ਦੇ ਬਾਈ। ਸੈੱਟ ਦੇ ਅੰਦਰ ਖੜਦੀਆਂ ਨੇ ਸਾਰੀਆਂ ਮਸ਼ੀਨਾਂ। ਤੇ ਬਾਈ ਜਿਹੜੀਆਂ ਆਹ ਮਸ਼ੀਨਾਂ ਖੜੀਆਂ ਨੇ,
ਇਹ ਮਸ਼ੀਨਾਂ ਬਾਈ ਦਾ ਆਪਣੀਆਂ ਬਾਈ ਜੀ ਚੌਵੀ ਮਾਡਲ ਆ ਸਾਰੀਆਂ। ਇੱਕ ਤਿੰਨੇ ਮਸ਼ੀਨਾਂ ਚੌਵੀ ਮਾਡਲ ਆ, ਇੱਕ ਸੀਜ਼ਨ ਲੱਗਿਆ ਤਿੰਨਾਂ ਮਸ਼ੀਨਾਂ ਦਾ ਜੀ।
ਤਿੰਨੇ ਮਸ਼ੀਨਾਂ ਚੌਵੀ ਮਾਡਲ, ਤਿੰਨਾਂ ਮਸ਼ੀਨਾਂ ਦਾ ਇੱਕ ਇੱਕ ਸੀਜ਼ਨ ਲੱਗਿਆ ਹੋਇਆ।
ਇੱਕ ਇੱਕ ਸੀਜ਼ਨ ਲੱਗਿਆ ਤੇ ਤਿੰਨਾਂ ਮਸ਼ੀਨ ਸੇਮ ਹੀ ਆ, ਫੁੱਲ ਡੀਲਕਸ ਆ, ਕਟਰ ਤੇ ਮੋਟਰ ਵਗੈਰਾ ਸਾਰਾ ਕੁਝ ਲੱਗਿਆ ਇਹਨਾਂ ਦੇ।
ਠੀਕ ਹੈ ਜੀ,
ਦੋ ਹਜ਼ਾਰ ਚੌਵੀ ਦੇ ਮੰਨ ਲਓ ਵੀ ਆਪਾਂ ਦਸਵੇਂ ਮਹੀਨੇ ਦੀਆਂ ਲਈਆਂ, ਸਾਰੀਆਂ ਨਵੀਆਂ ਲਈਆਂ ਆਪਣੀਆਂ, ਗਾਂਹ ਤੋਂ ਨਹੀਂ ਲਈਆਂ, ਕੰਪਨੀ ਚੋਂ ਨਵੀਆਂ ਲਈਆਂ।
ਠੀਕ ਆ।
ਸੌ ਸੌ ਦੋ ਡੇਢ ਡੇਢ ਸੌ ਕਿੱਲਾ ਮਸ਼ੀਨਾਂ ਨਾਲ ਵੱਢਿਆ ਹੋਇਆ, ਸਿਰਫ ਡੇਢ ਸੌ ਕਿੱਲਾ ਜੀ।
ਸਿਰਫ ਡੇਢ ਸੌ ਕਿੱਲਾ। ਤੇ ਇਹਨਾਂ ਦੀ ਕੀ ਡਿਮਾਂਡ ਆ ਬਾਈ?
ਇਹਨਾਂ ਦੀ ਗਿਆਰਾਂ ਲੱਖ ਰੁਪਈਆ ਡਿਮਾਂਡ ਆ ਜੀ, ਉਹ ਚੋਂ ਮਾਨਤਾਨ ਕਰਾਂਗੇ ਜੇ ਕੋਈ ਭਰਾ ਆਪਣਾ ਆਉਂਦਾ।
ਗਿਆਰਾਂ ਲੱਖ, ਗਿਆਰਾਂ ਲੱਖ ਚੋਂ ਵੀ ਮਾਣ ਤਾਣ ਕਰਾਂਗੇ ਬਾਈ।
ਹਾਂਜੀ,
ਮਾੜੀ ਜਿਹੀ ਕੰਡੀਸ਼ਨ ਚੈੱਕ ਕਰਵਾ ਦੇ ਮਸ਼ੀਨਾਂ ਦੀ, ਹੈਨਾ? ਤਿੰਨੇ ਮਸ਼ੀਨਾਂ ਦੀ ਕੰਡੀਸ਼ਨ ਚੈੱਕ ਕਰਾ ਦਿਓ। ਤੇ ਟੂਲ ਕਿੱਟ ਵਗੈਰਾ ਆਪਣੀ ਉਹ ਸਾਰਾ ਕੁਝ ਨਾਲ ਹੀ ਜਿਹੜੀ।
ਟੂਲ ਕਿੱਟ ਵਗੈਰਾ ਸਾਰਾ ਬਾਈ ਜੀ ਜੋ ਕੰਪਨੀ ਦਿੰਦੀ ਆ ਸਾਰੀ ਨਾਲ ਮਿਲੂਗੀ।
ਤੇ ਸੀਜ਼ਨ ਦਾ ਮਤਲਬ ਗਾਰੰਟੀ ਜਿਹੜੀ
ਇੱਕ ਸੀਜ਼ਨ ਦੀ ਇਹਦੀ ਗਾਰੰਟੀ ਹੈ ਜੀ,
ਇੱਕ ਸੀਜ਼ਨ ਦੀ ਹਜੇ ਗਾਰੰਟੀ ਪਈ ਹੈ।
ਇੱਕ ਸੀਜ਼ਨ ਦੀ ਗਾਰੰਟੀ ਪਈ ਆ।
ਠੀਕ ਆ।
ਜੇ ਕਿਸੇ ਵੀਰ ਨੂੰ ਇਹਨਾਂ ਮਸ਼ੀਨਾਂ ਦੇ ਨਾਲ ਵੀ ਕੋਈ ਲੋਨ ਦੀ ਖਾਤਰ ਜਾਂ ਕਿਸੇ ਹੋਰ ਮਸ਼ੀਨ ਦੀ ਲੋਨ ਦੀ ਖਾਤਰ ਕਿਸੇ ਨੂੰ ਐਸ ਐਮ ਐਸ ਦੀ ਲੋੜ ਆ, ਆਪਣੇ ਕੋਲੇ ਉਹ ਵੀ ਹੁੰਦੇ ਆ ਜੀ।
ਐਸ ਐਮ ਐਸ ਵੀ ਹੁੰਦੇ ਨੇ।
ਆਪਣੇ ਕੋਲੇ ਬਲਕਾਰ ਮਸ਼ੀਨਾਂ ਦੇ ਐਸ ਐਮ ਐਸ ਵੀ ਹੁੰਦੇ ਆ।
ਠੀਕ ਆ। ਤੇ ਬਾਈ ਜਿਵੇਂ ਹੁਣ ਇਹਨਾਂ ਦੇ ਉੱਪਰ ਟਰੈਕਟਰਾਂ ਦੀ ਫਿਟਿੰਗ ਦੀ ਜੇ ਗੱਲ ਆ ਜੇ,
ਟਰੈਕਟਰਾਂ ਦੀ ਫਿਟਿੰਗ ਦੀ ਗੱਲ ਆਇਆ ਜੀ, ਜਿਹੜਾ ਵੀ ਮਰਜ਼ੀ ਟਰੈਕਟਰ ਬੰਦੇ ਨੇ ਫਿੱਟ ਕਰਾਉਣਾ ਉਹ ਅਸੀਂ ਆਪਦੇ ਲੈਵਲ ਤੇ ਕਰਕੇ ਦੇਵਾਂਗੇ,
ਠੀਕ ਆ, ਮਤਲਬ ਉਹ ਜਿਹੜਾ ਸੌਦਾ ਹੋਊ ਉਹਦੇ ਵਿੱਚ ਹੀ ਆਪਾਂ ਟਰੈਕਟਰ।
ਉਹਦੇ ਵਿੱਚ ਹੀ ਕਰਕੇ ਦੇਵਾਂਗੇ ਜੀ। ਕੋਈ ਕਿਸੇ ਦਾ ਵੱਖਰਾ ਖਰਚਾ ਨਹੀਂ ਹੋਊਗਾ, ਕੋਈ ਵੱਖਰਾ ਚਾਰਜ ਨਹੀਂ ਹੋਊਗਾ।
ਜੋ ਟਰੈਕਟਰ ਦੀ ਕੰਪਨੀ ਫਿਟਿੰਗ ਕਰਕੇ ਦੇਵਾਂਗੇ ਜੀ।
ਠੀਕ ਹੈ, ਕੰਪਨੀ ਫਿਟਿੰਗ ਹੋਊ।
ਕੰਪਨੀ ਦੇ ਆਪਣੇ ਕੋਲੇ ਹੰਡਿਆਏ ਦੇ ਵਧੀਆ ਚੰਗੇ ਤੋਂ ਚੰਗੇ ਫੋਰਮੈਨ ਆਉਂਦੇ ਆ, ਜਿਹੜੇ ਕੰਪਨੀਆਂ ਦੇ ਵਿੱਚ ਮੰਨ ਲਓ ਵੀ ਅੱਜ ਤੋਂ ਦਸ ਸਾਲ ਪਹਿਲਾਂ ਕੰਮ ਕਰਦੇ ਰਹੇ ਆ, ਕੋਈ ਹੁਣ ਕਰਦਾ, ਮੰਨ ਲਓ ਉਹਨਾਂ ਤੋਂ ਆਪਾਂ ਫਿਟਿੰਗ ਕਰਾ ਕੇ ਦੇਵਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ। ਮਤਲਬ ਪੂਰੇ ਐਨ ਚੱਕਰ ਮਿਲਾ ਕੇ ਦਵੋਗੇ ਟਰੈਕਟਰ?
ਜੇ ਚੱਕਰ ਮਿਲਾਉਣ ਦੀ ਆਪਣੀ ਇੱਕ ਸੀਜ਼ਨ ਦੀ ਜੀ, ਇਹਦੀ ਮ- ਇਹਨਾਂ ਮਸ਼ੀਨਾਂ ਦੀ ਤਾਂ ਖੈਰ ਗਾਰੰਟੀ ਪਈ ਹੋਈ ਆ ਆਲਰੇਡੀ ਇੱਕ ਸੀਜ਼ਨ ਦੀ।
ਹਾਂਜੀ ਹਾਂਜੀ।
ਜਿਹੜੀ ਕੋਈ ਹੋਰ ਵੀ ਬੰਦਾ ਆਪਾਂ ਤੋਂ ਮਸ਼ੀਨ ਲੈ ਕੇ ਜਾਂਦਾ, ਉਹਦੀ ਵੀ ਇੱਕ ਸੀਜ਼ਨ ਦੀ ਆਪਾਂ ਗਾਰੰਟੀ ਦਿੰਦੇ ਆ ਬਾਈ। ਤੇ ਨਾਲ ਦੀ ਨਾਲ ਆਪਣਾ ਮਸ਼ੀਨਾਂ ਦਾ ਕੰਮ ਆਪਾਂ ਠੇਕੇ ਤੇ ਵੀ ਦੇ ਦਿੰਦੇ ਆ।
ਠੀਕ ਹੈ ਜੀ। ਹਾਂਜੀ।
ਜੇ ਕਿਸੇ ਭਰਾ ਕੋਲੇ ਨਹੀਂ ਕੋਸਟ ਹੁੰਦੀ ਮਸ਼ੀਨ ਲੈਣ ਦੀ, ਮੰਨ ਲਾ ਉਹਦਾ ਸ਼ੌਂਕ ਹੁੰਦਾ ਜਾਂ ਆਪਦੀ ਵਾਢੀ ਕਰਨੀ ਹੁੰਦੀ ਹੈ ਬੰਦੇ ਨੇ, ਉਹਨੂੰ ਆਪਾਂ ਠੇਕੇ ਤੇ ਵੀ ਮਸ਼ੀਨ ਦੇ ਦਿੰਦੇ ਆ।
ਮਤਲਬ ਮਸ਼ੀਨ ਆਪਾਂ ਠੇਕੇ ਤੇ ਵੀ ਦੇ ਦਾਂਗੇ।
ਸੈੱਟ ਦਾ ਸੈੱਟ ਵੀ ਠੇਕੇ ਤੇ ਦੇ ਦਿੰਦੇ ਆ, ਟਰੈਕਟਰ ਸਮੇਤ ਵੀ ਠੇਕੇ ਤੇ ਦੇ ਦਿੰਦੇ ਆ, ਕੱਲੀ ਮਸ਼ੀਨ ਵੀ ਠੇਕੇ ਤੇ ਦੇ ਦਿੰਦੇ ਆ।
ਠੀਕ ਹੈ, ਤੇ ਬਾਕੀ ਪਿੰਡ ਹੈਗਾ ਮਾਸੀਕੇ।
ਪਿੰਡ ਆਪਣਾ ਮਾਛੀਕੇ ਜੀ।
ਹਾਂਜੀ
ਬਿੱਟੂ ਮੇਰਾ ਨਾਂ, ਬਿੱਟੂ ਆੜਤੀਆ, ਪੰਚਾਇਤ ਮੈਂਬਰ ਵੀ ਆ ਮੈਂ।
ਹਾਂਜੀ। ਠੀਕ
ਬੀਲੇ ਵਾਲੇ ਕੱਚੇ ਰਾਹ ਤੇ ਆਪਣਾ ਘਰ ਆ।
ਠੀਕ ਹੈ ਜੀ।
ਜਿੱਥੋਂ ਵੀ ਮਰਜ਼ੀ ਪਿੰਡ ਚੋਂ ਕੋਈ ਦਰਸ਼ਕ ਵੀਰ ਆ ਕੇ ਆਪਣੇ ਬਾਰੇ ਪੁੱਛ ਸਕਦਾ।
ਤੇ ਬਾਕੀ ਜਿਹੜਾ ਬਾਈ ਦਾ ਨੰਬਰ ਉੱਪਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਮਸ਼ੀਨ ਲੈਣੀ ਹੋਈ।